ਹੱਥ ਜੋੜ ਕੇ ਦੁਆ ਮੰਗੋ, ਸ਼ਾਲਾ ਸੱਜਣਾ ਦੀ ਮੁਲਾਕਾਤ ਹੋਵੇ। ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ, ਤੀਜੀ ਆਪ ਖੁਦਾ ਦੀ ਜ਼ਾਤ ਹੋਵੇ। ਤੇ ਆਮਨੇ ਸਾਹਮਣੇ ਬੈਠ ਕੇ ਹੋਵਣ ਗੱਲਾਂ, ਉੱਤੋਂ ਨਿੰਮੀ ਨਿੰਮੀ ਬਰਸਾਤ ਹੋਵੇ। ਉਹ bulleh shah, ਯਾਰੀ ਦਾ ਤਦ ਮਜ਼ਾ, ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਤੇ ਲੱਖਾਂ ਈਦਾਂ ਨਾਲੋਂ ਚੰਗਾ ਸਾਨੂੰ ਇੱਕ ਦੀਦਾਰ ਕਿਸੇ ਦਾ, ਉਹਨੂੰ ਸਾਡੀ ਕਦਰ ਕੀ ਹੋਵੇ ਤੇ ਜਿਹੜਾ ਨਹੀਂ ਬਿਮਾਰ ਕਿਸੇ ਦਾ। ਸਾਡੇ ਦਿਲ ਦਾ ਹਾਲ ਉਹ ਜਾਣੇ, ਜਿਹਨੂੰ ਹੋਵੇ ਪਿਆਰ ਕਿਸੇ ਦਾ। ਉਹ ਬੁੱਲ੍ਹਿਆ ਰੋ ਰੋ ਮੰਗ ਦੁਆਈਂ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ। ਹਰ ਵੇਲੇ ਤਾਂਘ ਸੱਜਣ ਦੀ, ਤੇ ਬੈਠੀ ਰੋ ਰੋ ਕਾਗ ਉਡਾਵਾਂ, ਫਾਲਾਂ ਪਾਵਾਂ ਕਾਸਦ ਭੇਜਾਂ, ਮੇਰਾ ਹੋ ਗਿਆ ਹਾਲ ਬਿਮਾਰਾਂ। ਯਾਰ ਬਾਝੋਂ ਹੁਣ ਜੀਵਨ ਕੂੜੇ, ਉਹ ਮੇਰੇ ਅੰਦਰ ਦਰਦ ਹਜ਼ਾਰਾਂ। ਯਾਰ ਫਰੀਦਾ ਮੈਂ ਰੋਵਾਂ ਐਵੇਂ, ਜਿਵੇਂ ਵਿਛੜੀ ਕੂੰਜ ਕਤਾਰਾਂ, ਜਿਵੇਂ ਵਿਛੜੀ ਕੂੰਜ ਕਤਾਰਾਂ। ਈਦਾਂ ਵਾਲੇ ਪਏ ਈਦਾਂ ਕਰਦੇ, ਅਸਾਂ ਰੋ ਰੋ ਈਦ ਲੰਘਾਈ। ਈਦਾਂ ਵਾਲੇ ਪਏ ਈਦਾਂ ਕਰਦੇ, ਅਸਾਂ ਰੋ ਰੋ ਈਦ ਲੰਘਾਈ। ਉਹ ਗੁਲਾਮ ਫਰੀਦਾ ਉਸ ਈਦ ਤੋਂ ਜਾਈਏ ਸਦਕੇ, ਜਿਸ ਈਦ ਤੇ ਮਿਲ ਜਾਵੇ ਮਾਹੀ, ਜਿਸ ਈਦ ਤੇ ਮਿਲ ਜਾਵੇ ਮਾਹੀ। ਤੇ ਵੇਲੇ ਔਖੇ ਸੌਖੇ ਲੰਘ ਜਾਂਦੇ ਨੇ, ਗੱਲਾਂ ਯਾਦ ਸੱਜਣ ਦੀਆਂ ਰਹਿੰਦੀਆਂ ਨੇ। ਜਦੋਂ ਮੌਤ ਨੇ ਆ ਪਾਇਆ ਫੇਰਾ, ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿੰਦੀਆਂ ਨੇ। ਉਹ waris shah ਮਾਪੇ ਉਦੋਂ ਯਾਦ ਆਉਂਦੇ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਉਹ ਸੱਜਣਾ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਸ਼ਾਮ ਵੇਲੇ ਨੂੰ ਡੁੱਬ ਜਾਣਾ, ਸ਼ਾਮ ਵੇਲੇ ਨੂੰ ਡੁੱਬ ਜਾਣਾ।
ਮਿੱਟੀ ਦਾ ਤੂੰ ਮਿੱਟੀ ਹੋਣਾ, ਫਿਰ ਕਾਹਦੀ ਬੱਲੇ ਬੱਲੇ। ਅੱਜ ਮਿੱਟੀ ਦੇ ਉੱਤੇ ਬੁੱਲ੍ਹਿਆ, ਕੱਲ੍ਹ ਮਿੱਟੀ ਦੇ ਥੱਲੇ, ਕੱਲ੍ਹ ਮਿੱਟੀ ਦੇ ਥੱਲੇ। ਜੀਵਨ ਜੀਵਨ ਝੂਠਾ ਨਾਦਾ, ਮੌਤ ਖੜ੍ਹੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ, ਖਾਕ ਅੰਦਰ ਜਾ ਸੁੱਤੇ, ਖਾਕ ਅੰਦਰ ਜਾ ਸੁੱਤੇ। ਤੁਰ ਜਾਣਾ ਸੀ ਤਾਂ ਦੱਸ ਕੇ ਜਾਂਦਿਓ, ਇੱਥੇ ਸਾਡਾ ਦਰਦੀ ਕਿਹੜਾ। ਕੋਠੇ ਚੜ੍ਹ ਕੇ ਮੈਂ ਕੁਰਲਾਵਾਂ, ਮੈਨੂੰ ਖਾਣ ਨੂੰ ਆਵੇ ਵੇੜਾ, ਉਹ ਮੈਨੂੰ ਖਾਣ ਨੂੰ ਆਵੇ ਵੇੜਾ। ਕੁਝ ਵਸਾਹ ਨਹੀਂ ਸਾਹ ਆਵੇ ਦਾ, ਮਾਨ ਫਿਰ ਕਾਹਦਾ ਕਰਨਾ। ਜਿਸ ਜੁੱਸੇ ਨੂੰ ਤੂੰ ਛੰਡ ਛੰਡ ਰੱਖਦਾ, ਉਹ ਖਾਕ ਅੰਦਰ ਫਿਰ ਧਰਨਾ, ਉਹ ਖਾਕ ਅੰਦਰ ਫਿਰ ਧਰਨਾ। ਲਿਬਾਸ ਤੇ ਉਜਲੇ ਲੋਕ ਮਨ ਦੀ ਮੈਲ ਲੁਕਾਉਂਦੇ ਫਿਰਦੇ। ਮਾਂ ਜਾਈ ਦੀ ਕਦਰ ਨਾ ਕੋਈ, ਤੇ ਮੂੰਹ ਭੁੱਲੇ ਰਿਸ਼ਤੇ ਨਿਭਾਉਂਦੇ ਫਿਰਦੇ, ਮੂੰਹ ਭੁੱਲੇ ਰਿਸ਼ਤੇ ਨਿਭਾਉਂਦੇ ਫਿਰਦੇ। ਗੁੰਝਲ ਖੋਲ ਦੇ ਦਿਲ ਤੇ ਮੇਰੇ, ਤੇਰੇ ਅੰਦਰ ਘੁੱਪ ਹਨੇਰਾ ਏ। ਛੱਡ ਦੇ ਖੱਪ ਖਪਾਈ ਬੰਦਿਆ, ਕੀ ਤੇਰਾ ਤੇ ਕੀ ਮੇਰਾ ਏ। ਮਰ ਗਏ ਲੋਕ ਸਿਆਣੇ ਬੁੱਲ੍ਹਿਆ, ਸਾਨੂੰ ਮੱਤਾਂ ਹੁਣ ਕੌਣ ਦੇਵੇ। ਦਰਦ ਮਿਲੇ ਨੇ ਇਸ਼ਕ ਵਾਲੇ, ਸਾਨੂੰ ਹੁਣ ਦਵਾ ਕੌਣ ਦੇਵੇ। ਤਲੀ ਤੇ ਛਾਲਿਆਂ ਵਾਂਗੂੰ ਜਿਹੜੇ ਅਸਾਂ ਸੰਭਾਲੇ, ਉਹਨਾਂ ਸਕਿਆਂ ਰਿਸ਼ਤਿਆਂ ਨੇ ਸਾਡੇ ਦਿਲ ਦੇ ਲਹੂ ਉਬਾਲੇ, ਸਾਡੇ ਦਿਲ ਦੇ ਲਹੂ ਉਬਾਲੇ। ਕਦੀ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਤੇ ਕੋਈ ਕੀਮਤ ਨਾ ਸਮਝੇ ਪਿਆਰ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ। ਤੇ ਕੋਈ ਮੁੱਲ ਨਹੀਂ ਜੱਗ ਤੇ ਰਿਸ਼ਤਿਆਂ ਦਾ, ਇਹ ਛੁੱਟਦੇ ਛੁੱਟਦੇ ਛੁੱਟ ਜਾਂਦੇ। ਤੇ ਕਦੀ ਪਿਆਰ ਨਹੀਂ ਮੁੱਕਦਾ ਦਿਲਾਂ ਵਿੱਚੋਂ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ। ਫੁੱਲ ਕਮਲੇ ਅੰਦਰੋਂ ਸੁੱਕ ਜਾਂਦੇ। ਜਿਹੜੇ ਹੱਸਦੇ ਨੇ ਉਹ ਰੋ ਰੋ ਮੁੱਕ ਜਾਂਦੇ, ਜਿਹੜੇ ਬਹੁਤਾ ਹੱਸਦੇ ਨੇ ਉਹ ਰੋ ਰੋ ਮੁੱਕ ਜਾਂਦੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।